ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲਗਾਤਾਰ ਆਪਾਂ ਦੇਖ ਰਹੇ ਹਾਂ ਕਿ ਦਿੱਲੀ ਪੰਜਾਬ ਦੇ ਮੁੱਖ ਮੰਤਰੀ ਦੇ ਪਰ ਕੱਟ ਰਹੀ ਹੈ। ਦਿੱਲੀ ਤੋਂ ਮੇਰਾ ਮਤਲਬ ਹਾਈ ਕਮਾਂਡ, ਮੇਰਾ ਮਤਲਬ ਕੇਜਰੀਵਾਲ ਜਾਂ ਸੰਦੀਪ ਪਾਠਕ ਜਾਂ ਦਿੱਲੀ ਦੀ ਜਿਹੜੀ ਲੌਬੀ ਹੈ, ਜਿਹੜੀ ਅਸਲ ਦੇ ਵਿੱਚ ਪੰਜਾਬ ਤੇ ਰਾਜ ਕਰ ਰਹੀ ਹੈ, ਉਹ ਭਗਵੰਤ ਮਾਨ ਦੇ ਹੌਲੀ ਹੌਲੀ ਜਿੰਨੇ ਵੀ ਵਿਸ਼ਵਾਸ ਪਾਤਰ ਨੇ ਉਹਨਾਂ ਨੂੰ ਹਟਾ ਰਹੀ ਹੈ। ਦੇਖੋ, ਸਭ ਤੋਂ ਪਹਿਲਾਂ ਤਾਂ ਮਨਜੀਤ ਸਿੰਘ ਸਿੱਧੂ ਗਿਆ ਔਰ ਉਸ ਤੋਂ ਬਾਅਦ ਬੜੀ ਚਰਚਾ ਹੋਈ। ਅਚਾਨਕ ਇੱਕ ਪਾਸੇ ਚਾਰ ਮੰਤਰੀ ਗਏ, ਪੰਜ ਮੰਤਰੀ ਆਏ ਤੇ ਓਂਕਾਰ ਸਿੰਘ ਓਐਸਡੀ ਗਿਆ। ਦੂਜੇ ਓਐਸਡੀ ਰਾਜਵੀਰ ਸਿੰਘ ਬਾਰੇ ਇਹ ਹੈ ਕਿ ਉਹ ਹਟਾਉਣਾ ਸੀ, ਸ਼ਾਇਦ ਕੈਨੇਡਾ ਚਲਾ ਗਿਆ। ਹੁਣ ਜਿਹੜੀ ਖਬਰ ਹੈ ਉਹ ਇਹ ਹੈ ਕਿ ਇੱਕ ਹੋਰ ਬਹੁਤ ਨਜ਼ਦੀਕੀ ਮਾਨ ਸਾਹਿਬ ਦਾ ਵਿਸ਼ਵਾਸ ਪਾਤਰ ਨਵਨੀਤ ਵਧਵਾ, ਉਸ ਨੂੰ ਹਟਾ ਦਿੱਤਾ ਗਿਆ। ਇਹ ਨਵਨੀਤ ਪੱਤਰਕਾਰ ਸੀ ਪਹਿਲਾਂ, ਫਿਰ ਮਾਨ ਸਾਹਿਬ ਨੇ ਉਸ ਨੂੰ ਪਨ ਮੀਡੀਆ ਦੇ ਵਿੱਚ ਉਹਦੀ ਅਪਾਇੰਟਮੈਂਟ ਕਰਕੇ ਉਸ ਨੂੰ ਆਪਣੇ ਨਾਲ ਰੱਖ ਲਿਆ। ਇਹਨੂੰ ਡੈਜ਼ਿਗਨੇਸ਼ਨ ਦਿੱਤਾ ਸੀ ਡਾਇਰੈਕਟਰ ਕਮਿਊਨੀਕੇਸ਼ਨ। ਹੁਣ ਦੋ ਇੱਕ ਬਸ ਹੁਣ ਇਕੱਲਾ ਇਹਨਾਂ ਦੇ ਨਾਲ ਜਿਹੜਾ ਰਹਿ ਗਿਆ ਉਹ ਬਲਤੇਜ ਪੰਨੂ ਰਹਿ ਗਿਆ, ਬਾਕੀ ਹੌਲੀ ਹੌਲੀ ਸਾਰੇ ਹਟਾਏ ਜਾ ਰਹੇ ਨੇ ਜਿਹੜੇ ਮਾਨ ਸਾਹਿਬ ਦੀ ਮਰਜ਼ੀ ਦੇ ਨੇ। ਵੈਸੇ ਇਹ ਤੁਹਾਨੂੰ ਦੱਸ ਦਈਏ, ਇਹ ਮਾਨ ਸਾਹਿਬ ਨੇ ਦੋ ਤਿੰਨ ਬੰਦੇ ਰੱਖੇ ਸੀ, ਇਹ ਮੀਡੀਆ 'ਚ ਰੱਖੇ ਸੀ ਜਾਂ ਜਿਹੜੇ ਨਾਲ ਓਐਸਡੀ ਰੱਖੇ ਸੀ। ਅਦਰਵਾਈਜ਼ ਮੀਡੀਆ ਦੇ ਪੱਧਰ ਤੇ ਤਾਂ ਸਾਰਾ ਕੁਝ ਦਿੱਲੀ ਦੇਖ ਰਹੀ ਹੈ। ਦਿੱਲੀ ਐਡ ਦੇ ਰਹੀ ਹੈ, ਦਿੱਲੀ ਐਡ ਦੇ ਪੈਸੇ ਦੇ ਰਹੀ ਹੈ। ਮੈਂ ਹੁਣ ਕੀ ਕਹਾਂ ਕਿ ਦਿੱਲੀ ਬਹੁਤ ਕੁਝ ਕਰ ਰਹੀ ਹੈ ਉਸ ਮਾਮਲੇ 'ਚ, ਐਡਵਰਟਾਈਜ਼ਮੈਂਟ ਦੇ ਮਾਮਲੇ ਦੇ ਵਿੱਚ। ਈਵਨ ਮੀਡੀਆ ਦੇ ਮਾਮਲੇ 'ਚ ਕਿਸੇ ਨੂੰ ਕੋਈ ਮੰਤਰੀ ਹੋਵੇ, ਕੋਈ ਐਮਐਲਏ ਹੋਵੇ, ਕਿਸੇ ਕਿਸਮ ਦਾ ਬਿਆਨ ਵੀ ਦੇਣ ਦਾ ਹੱਕ ਨਹੀਂ ਹੈ। ਉਹ ਵੀ ਦਿੱਲੀ ਦੱਸਦੀ ਹੈ ਵੀ ਕਿਵੇਂ ਕਰਨਾ ਹੈ। ਜੇ ਕਈ ਵਾਰੀ ਅਸੀਂ ਡਿਬੇਟ 'ਚ ਬੰਦਾ ਮੈਂ ਬੁਲਾਉਣਾ ਹੈ ਤਾਂ ਉਹ ਵੀ ਦਿੱਲੀ ਤੋਂ ਡਿਸਾਈਡ ਹੁੰਦਾ ਹੈ ਵੀ ਜਾਣਾ ਕਿ ਨਹੀਂ ਜਾਣਾ, ਟੌਪਿਕ ਕੀ ਹੈ, ਇਹ ਵੀ ਦਿੱਲੀ ਪੁੱਛਦੀ ਹੈ। ਸੋ ਦਿੱਲੀ ਹੀ ਦਖਲਅੰਦਾਜ਼ੀ ਕਰ ਰਹੀ ਹੈ, ਇਹ ਤਾਂ ਮੈਨੂੰ ਚੰਗੀ ਤਰ੍ਹਾਂ ਪਤਾ ਹੈ। ਲੇਕਿਨ ਹੁਣ ਜਿਹੜੀ ਦਖਲਅੰਦਾਜ਼ੀ ਹੋਈ ਹੈ ਉਹ ਬੜੀ ਕਮਾਲ ਦੀ ਹੈ ਕਿ ਹੌਲੀ ਹੌਲੀ ਮਾਨ ਸਾਹਿਬ ਦੇ ਓਐਸਡੀ ਹਟਾ ਦਿਓ, ਮਾਨ ਸਾਹਿਬ ਦੇ ਨਾਲ ਜਿਹੜੇ ਉਹਨਾਂ ਦੇ ਵਿਸ਼ਵਾਸ, ਇਹ ਜਿਹੜਾ ਨਵਨੀਤ ਹਟਾਇਆ ਹੈ, ਇਹ ਉਹਨਾਂ ਦਾ ਕੋਰ ਕਮੇਟੀ ਦਾ ਮੈਂਬਰ ਸੀ, ਵਿਸ਼ਵਾਸ ਪਾਤਰ ਸੀ, ਨਾਲ ਹੁੰਦਾ ਸੀ ਕਮੇਟੀ 'ਚ, ਹਟਾਇਆ ਵੀ ਬਹੁਤ ਜਿਹੜਾ ਹੈ ਜਿਹਨੂੰ ਕਹਿੰਦੇ ਕਿ ਬਹੁਤ ਬੇਆਬਰੂ ਹੋਕਰ ਤੇਰੇ ਕੂਚੇ ਸੇ ਨਿਕਲੇ, ਬੇਆਬਰੂ ਹੋ ਕੇ ਕੱਢ ਕਰਕੇ ਕੱਢਿਆ। ਮਤਲਬ ਉਹ ਆਇਆ, ਕਹਿੰਦੇ ਜੀ ਦਫ਼ਤਰ ਤੁਸੀਂ ਸੀਐਮ ਹਾਊਸ ਨਹੀਂ ਵੜ ਸਕਦੇ। ਉਹ ਆਉਂਦਾ ਸੀ, ਸੀਐਮ ਹਾਊਸ ਜਾਂਦਾ ਸੀ ਤੇ ਉਹਦੀਆਂ ਜਿਹੜੀਆਂ ਮਾਨ ਸਾਹਿਬ ਦੇ ਨਾਲ ਮੀਟਿੰਗਾਂ 'ਚ ਦੇਖਿਆ ਜਾਂਦਾ ਸੀ। ਲੇਕਿਨ ਕੱਲ੍ਹ ਜਦੋਂ ਆਇਆ ਤੇ ਉਹਨੂੰ ਕਹਿੰਦੇ ਜਾਓ, ਹੋਰ ਤਾਂ ਹੋਰ ਉਹਦੀ ਗੱਡੀ ਵੀ ਰੱਖ ਲਈ, ਕਹਿੰਦੇ ਸਰਕਾਰੀ ਗੱਡੀ ਦੇ ਜਾਓ, ਕੋਠੀ ਖਾਲੀ ਕਰ ਦਿਓ। ਇਸ ਤਰ੍ਹਾਂ ਦਾ ਬਿਹੇਵੀਅਰ ਹੈ। ਤੇ ਮਾਨ ਸਾਹਿਬ ਕਿਉਂ ਚੁੱਪ ਨੇ? ਮਾਨ ਸਾਹਿਬ ਕਿਉਂ ਨਹੀਂ ਬੋਲੇ ਕਿ ਜਾਂ ਤਾਂ ਦੱਸਣ ਨਾ ਲੋਕਾਂ ਨੂੰ ਕਿ ਓਂਕਾਰ ਸਿੰਘ ਦੀ ਕੀ ਗਲਤੀ ਹੈ, ਇਹਦੀ ਕੀ ਗਲਤੀ ਹੈ, ਕਿਉਂ ਕੱਢੇ ਜਾ ਰਹੇ ਨੇ? ਕੋਈ ਕੇਸ ਹੈ, ਕਰਪਸ਼ਨ ਦਾ ਕੇਸ ਹੈ, ਕਿਹੜਾ ਕੇਸ ਹੈ ਦੱਸੋ। ਚਲੋ ਨਹੀਂ ਦੱਸਦੇ, ਫਿਰ ਲੋਕ ਕਿਆਸ ਅਰਾਈਆਂ ਲਾਉਂਦੇ ਨੇ। ਕਿਆਸ ਅਰਾਈ ਇਹ ਲਾਈ ਗਈ ਹੈ ਹੁਣ ਕਿ ਮਾਨ ਸਾਹਿਬ ਜਦੋਂ ਹਸਪਤਾਲ 'ਚ ਪਏ ਸੀ, ਉਸ ਵੇਲੇ ਸੰਦੀਪ ਪਾਠਕ ਆਇਆ। ਸੰਦੀਪ ਪਾਠਕ ਨੇ ਇਹਨਾਂ ਨੂੰ ਰਿਜ਼ਾਈਨ ਕਰਨ ਲਈ ਕਿਹਾ, ਮਾਨ ਸਾਹਿਬ ਨੇ ਜਵਾਬ ਦਿੱਤਾ, ਮਾਨ ਸਾਹਿਬ ਅੜ ਗਏ, ਮੁੱਖ ਮੰਤਰੀ ਅੜ ਗਏ ਤੇ ਕਹਿੰਦੇ ਨੇ ਵੀ ਇਹ ਕਿਹਾ ਵੀ ਹਾਂ ਜੇ ਤੁਸੀਂ ਕੋਈ ਹੋਰ ਤਬਦੀਲੀ ਕਰਨੀ ਹੈ ਕਰ ਲਓ। ਜਿਹੜੀਆਂ ਹੋਰ ਤਬਦੀਲੀਆਂ 'ਚ ਇਹ ਤਬਦੀਲੀਆਂ ਹੋ ਰਹੀਆਂ ਨੇ, ਇੱਕ ਤਾਂ ਇਹ ਹੋ ਸਕਦਾ, ਦੂਜਾ ਇਹ ਰਣਨੀਤੀ ਹੋ ਸਕਦੀ ਹੈ ਵੀ ਠੀਕ ਹੈ ਮਾਨ ਸਾਹਿਬ ਜੇ ਨਹੀਂ ਵੀ ਜਾਂਦੇ ਕੋਈ ਗੱਲ ਨਹੀਂ, ਕੰਮ ਤਾਂ ਅਸੀਂ ਲੈਣਾ, ਸਾਨੂੰ ਪਤਾ ਕਿਵੇਂ ਦੇਖਣਾ। ਜਿਵੇਂ ਪਹਿਲਾਂ ਚਾਰ ਮੰਤਰੀ ਬਣਾਏ ਨੇ ਪੰਜ, ਉਹ ਇਸ ਤਰ੍ਹਾਂ ਬਣਾਏ ਨੇ। ਮਾਨ ਸਾਹਿਬ ਤਾਂ ਲੈ ਕੇ ਦਿੱਲੀ ਬੁਲਾ ਲਏ, ਦਿੱਲੀ ਜਾ ਕੇ ਉਹਨਾਂ ਨੂੰ ਦੱਸਤਾ ਕਿ ਤੁਸੀਂ ਆਹ ਮੰਤਰੀ ਹੋਵੋਗੇ, ਇਮਾਨਦਾਰੀ ਨਾਲ ਕੰਮ ਕਰਿਓ। ਹੁਣ ਜਿਹਨਾਂ ਨੂੰ ਪਤਾ ਹੈ ਕਿ ਭਗਵੰਤ ਮਾਨ ਮੁੱਖ ਮੰਤਰੀ ਇੱਥੇ ਹੈ ਨਹੀਂ, ਮੰਤਰੀ ਸਾਨੂੰ ਦਿੱਲੀ ਨੇ ਬਣਾਇਆ ਹੈ, ਇਸ ਕਰਕੇ ਉਹ ਤਾਂ ਪਹਿਲਾਂ ਤੋਂ ਹੀ ਇਹਦਾ ਸਟਾਈਲ ਆਫ ਵਰਕਿੰਗ ਹੈ ਨਾ ਕੇਜਰੀਵਾਲ ਦਾ। ਤੁਹਾਡੇ ਸਾਹਮਣੇ WhatsApp ਤੇ ਲਾਤਾ ਸੀ ਵਿਰੋਧੀ ਧਿਰ ਦਾ ਨੇਤਾ ਸੁਖਪਾਲ ਖਹਿਰਾ, ਕੋਈ ਬੋਲਿਆ? ਤਾਂ ਇਸ ਤਰ੍ਹਾਂ ਹੀ ਹੈ ਇਹ ਸਾਰੇ, ਵੈਸੇ ਤਾਂ ਸਾਰੀਆਂ ਪਾਰਟੀ ਦਾ, ਇਹਨਾਂ 'ਚ ਥੋੜ੍ਹਾ ਜ਼ਿਆਦਾ ਹੈ। ਸੋ ਉਹ ਨਵੀਂ ਗੱਲ ਹੋਈ ਕਿ ਹੁਣ ਹੌਲੀ ਹੌਲੀ ਜਦੋਂ ਇਹਨਾਂ ਦੇ ਬੰਦਿਆਂ ਨੂੰ ਹਟਾਇਆ ਜਾਊਗਾ, ਫਿਰ ਕੌਣ ਹੋਣਗੇ? ਇਹਨਾਂ ਦੇ ਦਿੱਲੀ ਦੇ ਬੰਦੇ ਅਪਾਇੰਟ ਹੋਣਗੇ। ਦਿੱਲੀ ਜਦੋਂ ਆਪਣੇ ਬੰਦੇ ਅਪਾਇੰਟ ਕਰੂ ਤੇ ਆਪਦੀ ਮਰਜ਼ੀ ਨਾਲ ਚਲਾਊ, ਤੇ ਮਾਨ ਸਾਹਿਬ ਦੀ ਤੇ ਕਿੱਥੇ? ਇਹਦਾ ਮਤਲਬ ਕਿ ਉਹ ਕਹਿੰਦੇ ਜੇ ਨਹੀਂ ਵੀ ਮਾਨ ਸਾਹਿਬ ਜਾਂਦੇ ਕੋਈ ਗੱਲ ਨਹੀਂ, ਸਾਨੂੰ ਰਾਜ ਚਲਾਉਣਾ ਆਉਂਦਾ, ਅਸੀਂ ਇਸ ਤਰ੍ਹਾਂ ਚਲਾ ਲਾਂਗੇ। ਆਪਾਂ ਤਾਂ ਪਹਿਲਾਂ ਵੀ ਦੇਖਿਆ, ਜਿੰਨੀਆਂ ਵੀ ਕੀ ਪੋਸਟ ਨੇ ਉਹ ਦਿੱਲੀ ਤੋਂ, ਡੀਜੀਪੀ ਪੰਜਾਬ ਦਿੱਲੀ ਤੋਂ, ਕੋਈ ਹੋਰ ਵੱਡੇ ਲੈਵਲ ਦੀ ਪੋਸਟ ਹੈ ਦਿੱਲੀ ਤੋਂ, ਜਦ ਦਿੱਲੀ ਤੋਂ ਗ੍ਰੀਨ ਸਿਗਨਲ ਤੋਂ ਬਾਅਦ ਮਾਨ ਸਾਹਿਬ ਦੀ ਮਰਜ਼ੀ ਤਾਂ ਨਹੀਂ ਚੱਲੀ। ਹੁਣ ਤਾਂ ਇਹਦਾ ਰਿਜ਼ਾਈਨ ਕਰ ਗਈ ਐਜੂਕੇਸ਼ਨ ਬੋਰਡ ਦੀ ਜਿਹੜੀ ਚੇਅਰਪਰਸਨ ਨੇ, ਉਹ ਵੀ ਦਿੱਲੀ ਤੋਂ।
ਤੇ ਰਾਜ ਸਭਾ ਦੇ ਮੈਂਬਰ ਗਏ, ਉਹ ਵੀ ਪੰਜਾਬ ਤੋਂ। ਮਾਨ ਸਾਹਿਬ ਨੂੰ ਸ਼ਾਇਦ ਇੱਕ ਅੱਧੇ ਬਾਰੇ ਪੁੱਛ ਲਿਆ ਹੋਵੇ ਵੀ ਚਲੋ ਉਹਨੂੰ ਸੀਚੇਵਾਲ ਨੂੰ ਬਣਾ ਦਿੰਦੇ ਹਾਂ, ਨਹੀਂ ਤਾਂ ਸਾਰੇ ਦਿੱਲੀ। ਉਹ ਕਿਵੇਂ ਬਣਾਏ, ਕੀ ਬਣਾਇਆ, ਕੀ ਕ੍ਰਾਈਟੀਰੀਆ ਰੱਖਿਆ, ਤਾਂ ਕੇਜਰੀਵਾਲ ਸਾਹਿਬ ਜਾਣਦੇ ਨੇ, ਮਾਨ ਸਾਹਿਬ ਨੂੰ ਤਾਂ ਨਹੀਂ ਪਤਾ। ਸੋ ਇਸ ਗੱਲ ਕਰਕੇ ਇਹ ਵੀ ਹੁਣ ਹੋ ਰਿਹਾ ਹੈ ਕਿ ਭਗਵੰਤ ਮਾਨ ਜਾ ਰਿਹਾ ਜਾਂ ਨਹੀਂ ਜਾ ਰਿਹਾ, ਲੇਕਿਨ ਭਗਵੰਤ ਮਾਨ ਦੇ ਬੰਦੇ, ਉਹਦੀ ਕੋਟਰੀ ਉਹ ਜਾ ਰਹੀ ਹੈ। ਜਿਹੜੀ ਕਿਚਨ ਕੈਬਨਿਟ ਹੁੰਦੀ ਹੈ ਨਾ, ਉਹਨੂੰ ਇੱਕ ਇੱਕ ਕਰਕੇ ਕੱਢਿਆ ਜਾ ਰਿਹਾ ਹੈ। ਨਵਨੀਤ ਵਾਧਵਾ ਦੇ ਜਾਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਹੈ। ਵੈਸੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਕਿ ਮੀਡੀਆ ਨਾਲ ਰਿਲੇਟਡ ਕਾਫੀ ਗੱਲਾਂ 'ਚ ਅਹ, ਜਦੋਂ ਹਾਈ ਕੋਰਟ ਨੇ ਸਵਾਲ ਪੁੱਛਣੇ ਸ਼ੁਰੂ ਕੀਤੇ, ਫਸਦੇ ਜਸਟੀਫਿਕੇਸ਼ਨ ਕੋਈ ਨਹੀਂ ਕਿ ਤੁਸੀਂ ਐਡਵਰਟਾਈਜ਼ਮੈਂਟ ਬਾਹਰ ਕਿਵੇਂ ਦਿੱਤੀ, ਕਿ ਕੀ ਉਹਦਾ ਲੌਜਿਕ ਕੀ ਹੈ ਕਿ ਤੁਸੀਂ ਮਹਾਰਾਸ਼ਟਰ, ਗੁਜਰਾਤ ਜਾਂ ਹੋਰ ਪਾਸੇ ਪੰਜਾਬ ਦੀਆਂ ਐਡਸ ਦੇ ਰਹੇ ਹੋ, ਕਿਉਂ ਦੇ ਰਹੇ ਹੋ? ਇਹ ਤਾਂ ਦਿੱਲੀ ਦੇ ਐਲਜੀ ਨੇ ਵੀ ਪੁੱਛਿਆ, ਉਹ ਗੱਲ ਅਲੱਗ ਹੈ, ਲੇਕਿਨ ਇਹ ਵੀ ਇੱਕ ਮਸਲਾ ਖੜਾ ਹੋ ਗਿਆ ਕਿ ਤੁਸੀਂ ਜਵਾਬ ਕਿਵੇਂ ਦਿਓਗੇ, ਜਸਟੀਫਾਈ ਕਿਵੇਂ ਕਰੋਗੇ? ਜੇ ਨਹੀਂ ਵੀ ਹੈ, ਲੋਕਾਂ 'ਚ ਜਸਟੀਫਿਕੇਸ਼ਨ ਤਾਂ ਦੇਣੀ ਪਊ ਨਾ ਕਿ ਪੰਜਾਬ ਦੇ ਕੋਲ ਪੈਸਾ ਤਾਂ ਪਹਿਲਾਂ ਹੀ ਨਹੀਂ ਹੈ। ਹੁਣ ਤਾਂ ਸੀਵਰੇਜ ਜਿਹੜੇ ਟਰੀਟਮੈਂਟ ਪਲਾਂਟਾਂ ਦਾ ਬਾਰਾਂ ਕਰੋੜ ਦੇਣਾ ਸੀ, ਉਹਦੇ 'ਚ ਵੀ ਉਹਨਾਂ ਨੇ ਪੈਸਾ ਨਹੀਂ ਸਿਕਿਉਰਿਟੀ ਦਾ ਜਮ੍ਹਾਂ ਕਰਾਇਆ। ਤੇ ਇੱਕ ਸਕੂਲ ਦੀ ਸ਼ਿਕਾਇਤ ਹੋਈ ਸੀ ਅਹ ਗੱਲ ਕਿ ਉਹ ਟਰੀਟਮੈਂਟ ਨਹੀਂ ਸਹੀ ਹੁੰਦੀ ਮੋਹਾਲੀ ਦੀ। ਉਹਨਾਂ ਨੇ ਤਰਾਨਵੇਂ ਸ਼ਹਿਰਾਂ ਦੇ ਇੱਕ ਸੌ ਅਠਾਈ ਪਲਾਂਟਾਂ ਦੇ ਅਹ, ਕਰਤੀ। ਹਾਈ ਕੋਰਟ ਕਹਿੰਦਾ ਇਹਦਾ ਦੱਸੋ, ਨਾਲੇ ਬਾਰਾਂ ਕਰੋੜ ਰੁਪਇਆ ਜਮ੍ਹਾਂ ਕਰਾਓ। ਜਦੋਂ ਨਹੀਂ ਕਰਾਇਆ, ਕੋਰਟ ਕਹਿੰਦੀ ਇੱਕ ਕਰੋੜ ਰੁਪਇਆ ਦਿਨ ਦਾ ਪਊਗਾ ਤੁਹਾਨੂੰ। ਯਾਨੀ ਕੋਈ ਮਸਲਾ ਤਾਂ ਐਸਾ ਹੋਵੇ, ਝੋਨਾ ਚੱਕਿਆ ਨਹੀਂ ਜਾ ਰਿਹਾ, ਆੜ੍ਹਤੀਏ ਹੜਤਾਲ ਤੇ ਨੇ, ਸ਼ੈਲਰ ਜਿਹੜੇ ਮਾਲਕ ਨੇ ਉਹ ਹੜਤਾਲ ਤੇ ਨੇ, ਤੇ ਕੇਂਦਰ ਸਰਕਾਰ ਚੱਕ ਨਹੀਂ ਰਹੀ। ਤੇ ਕੋਈ ਕਹਿੰਦਾ ਜੀ ਇਹ ਜੋ ਕਿਸਾਨ ਰੇਲ ਤੇ ਬੈਠੇ ਨੇ ਤੇ ਟ੍ਰੇਨਾਂ ਕਰਕੇ ਨਹੀਂ ਚੱਕ ਰਹੇ। ਜੋ ਮਰਜ਼ੀ ਹੋਵੇ, ਪੰਜਾਬ ਸਰਕਾਰ ਬਹੁਤ ਸਾਰੇ ਫਰੰਟਾਂ ਤੇ ਫੇਲ ਨਜ਼ਰ ਆ ਰਹੀ ਹੈ। ਤੇ ਹੁਣ ਇੱਕ ਗੱਲ ਨਵੀਂ ਹੋਰ ਆ ਗਈ ਕਿ ਲੋਕਾਂ 'ਚ ਇਹ ਗੱਲ ਤਾਂ ਜਾ ਰਹੀ ਹੈ ਕਿ ਮਾਨ ਸਾਹਿਬ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਹੁਣ ਮਾਨ ਜਾਂ ਤਾਂ ਇਹ ਕਹੇ, ਲੋਕ ਉਹਦੇ ਨਾਲ ਆ ਜਾਣਗੇ। ਜੇ ਭਗਵੰਤ ਮਾਨ ਇਹ ਕਹੇ ਵੀ ਦੇਖੋ, ਮੈਨੂੰ ਕੰਮ ਕਰਨ ਦਿਓ, ਮੇਰਾ ਪੰਜਾਬ ਹੈ, ਮੈਨੂੰ ਪਤਾ ਹੈ, ਮੈਂ ਪੰਜਾਬ ਦੇ ਲੋਕਾਂ ਦੀ ਮਾਨਸਿਕਤਾ ਜਾਣਦਾ, ਮੈਂ ਪਿੰਡਾਂ 'ਚ ਰਿਹਾ, ਮੈਂ ਪਿੰਡਾਂ ਦੇ ਲੋਕਾਂ ਨੂੰ ਜਾਣਦਾ, ਤੇ ਮੈਨੂੰ ਆਪਦਾ ਕੰਮ ਕਰਨ ਦਿਓ, ਤੁਸੀਂ ਹਰ ਇੱਕ ਕੰਮ 'ਚ ਦਖਲ ਨਾ ਦਿਓ, ਤੇ ਫਿਰ ਤੁਸੀਂ ਦੇਖੋ ਲੋਕ ਭਗਵੰਤ ਮਾਨ ਦੇ ਨਾਲ ਆ ਜਾਣਗੇ। ਲੋਕਾਂ ਨੇ ਭਗਵੰਤ ਮਾਨ ਨੂੰ ਵੋਟ ਪਾਈ ਹੈ, ਲੋਕਾਂ ਨੇ ਕੇਜਰੀਵਾਲ ਨੂੰ ਥੋੜ੍ਹੀ ਵੋਟ ਪਾਈ ਹੈ। ਤੇ ਹੁਣ ਚਲਾ ਦਿੱਲੀ ਰਹੀ ਹੈ। ਹੋਰ ਤਾਂ ਹੋਰ ਆ ਜਿਹੜੇ ਅਹ, ਲੋਕ ਐਗਜ਼ਾਮਪਲ ਦਿੰਦੇ ਨੇ, ਜਿਹੜੇ ਠੇਕੇ ਨੇ, ਟਾਇਲਟ ਦੇ ਠੇਕੇ, ਉਹ ਵੀ ਦਿੱਲੀ ਵਾਲਿਆਂ ਨੂੰ ਦੇ ਤੇ। ਆ ਇੱਕ ਆਰਟੀਆਈ ਦੀ ਇਨਫੋਰਮੇਸ਼ਨ ਨੇ ਤੁਹਾਨੂੰ ਦੱਸਿਆ ਨਹੀਂ ਕਿ ਜਿਹੜਾ ਖਰਚਾ ਹੁੰਦਾ ਹੈ ਜੀ, ਇਹ ਮ- ਉਹਨੇ ਆਉਣਾ ਹੈ ਮੌੜ ਮੰਡੀ, ਕੇਜਰੀਵਾਲ ਨੇ ਇੱਥੇ ਰੈਲੀ ਕਰਨੀ ਹੈ ਤੇ ਉਹਦੇ ਚ ਚਾਰ ਕਰੋੜ ਸੋਲਾਂ ਲੱਖ ਰੁਪਈਆ ਖਰਚ ਹੋਇਆ ਹੈ। ਪਾਰਟੀ ਦੀ ਰੈਲੀ, ਸਰਕਾਰ ਦਾ ਖਰਚਾ, ਤੇ ਉਹ ਵੀ ਠੇਕਾ ਦਿੱਤਾ ਜਿਹੜੀ ਇਵੈਂਟ ਮੈਨੇਜਮੈਂਟ ਦੀ ਕੰਪਨੀ ਆ ਦਿੱਲੀ ਦੀ।
ਲਾਊਡ ਸਪੀਕਰ ਤੋਂ ਲੈ ਕੇ ਟੈਂਟਾਂ ਵਾਲੇ ਸਭ ਦਿੱਲੀ ਦੇ। ਪਤਾ ਕੋਈ ਲੋਕ ਹੁਣ ਇੰਨੇ ਤਾਂ ਕਮਲੇ ਨਹੀਂ ਨਾ, ਸਮਝਦੇ ਨੇ ਸਭ ਕੁਝ ਵੀ ਕੀ ਚੱਲ ਰਿਹਾ ਹੈ। ਤੋ ਇਸ ਕਰਕੇ ਪੰਜਾਬ ਕਦੇ ਵੀ ਦਿੱਲੀ ਦੇ ਥੱਲੇ ਨਹੀਂ ਲੱਗਦਾ। ਇਹ ਵੀ ਹੈ, ਉਹਨਾਂ ਦੇ ਮਨਾਂ 'ਚ ਬਹੁਤ ਕੁਝ ਚੱਲ ਰਿਹਾ ਹੈ, ਇਹ ਸਮਝ ਲੈਣਾ ਚਾਹੀਦਾ ਨੂੰ। ਜੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤਕੜੀ ਰਹੇ, ਅਗਲੀਆਂ ਵਿਧਾਨ ਸਭਾ ਦੇ ਵਿੱਚ ਕੁਝ ਕਰ ਸਕੇ। ਆ ਬਾਨਵੇਂ ਲੈ ਲਏ, ਬਾਨਵੇਂ ਜਿੱਤੇ ਥੋੜੀ ਨੇ, ਉਹ ਤਾਂ ਉਹ ਹਾਰੇ ਨੇ, ਅਕਾਲੀ ਹਾਰੇ ਨੇ ਆਪਣੀਆਂ ਨਲਾਇਕੀਆਂ ਕਰਕੇ। ਇਕੱਤੀ ਹਜ਼ਾਰ ਕਰੋੜ ਦਾ ਅਖੀਰਲੇ ਦਿਨ ਹੀ ਦੇ ਗਏ ਸੀ, ਸੁਖਬੀਰ ਸਿੰਘ ਬਾਦਲ ਚ ਕਰਜ਼ਾ ਚੜਾ ਗਿਆ ਸੀ ਪਹਿਲੇ ਕਰਜ਼ੇ ਛੱਡ ਕੇ। ਤੇ ਇਸੇ ਤਰੀਕੇ ਨਾਲ ਕਾਂਗਰਸ ਦੀਆਂ ਲੜਾਈਆਂ ਨੇ, ਹਾਰੇ ਉਹ ਨੇ, ਇਹ ਆਪਣੇ ਆਪ ਨੂੰ ਜਿੱਤੇ ਸਮਝਦੇ ਨੇ ਕਿ ਸਾਨੂੰ ਲੋਕਾਂ ਨੇ, ਅਸਲ ਦੋਨੇ ਆ ਲੋਕ ਅੱਕੇ ਹੋਏ ਸੀ, ਕਾਂਗਰਸ ਤੋਂ ਵੀ ਅਕਾਲੀਆਂ ਤੋਂ ਵੀ, ਇਹ ਜਿੱਤ ਗਏ। ਹੁਣ ਇਹ ਆ ਕਿ ਲੋਕ ਇਸ ਕਰਕੇ ਅੱਕੇ ਨੇ ਕਿ ਪੰਜਾਬ ਦੀ ਆਰਥਿਕਤਾ ਦਾ ਹਾਲ ਬੁਰਾ ਹੈ, ਪੰਜਾਬ ਦੇ ਕੋਲ ਨੌਕਰੀਆਂ ਨਹੀਂ ਹੈ, ਪੰਜਾਬ ਦੇ ਕੋਲ ਕਿੰਨਾ ਕੁ ਚਿਰ ਪੰਜਾਬ ਸੁੱਕੇ ਭਾਸ਼ਣ ਸੁਣੂਗਾ। ਤੋ ਇਹ ਸਾਰੀ ਗੱਲ ਤੇ ਦਿੱਲੀ ਤੇ ਹੁਣ ਲੋਕ ਨਾਰਾਜ਼ ਨੇ ਕਿ ਤੁਸੀਂ ਦਖਲਅੰਦਾਜ਼ੀ ਕਿਉਂ ਕਰਦੇ ਹੋ, ਕਰ ਲੈਣ ਦਿਓ ਮਾਨ ਨੂੰ ਕੰਮ, ਤੋ ਖੁੱਲ੍ਹ ਕੇ ਕਰਨ ਦਿਓ ਉਹਨੂੰ, ਖੁੱਲ੍ਹ ਕੇ ਖੇਡਣ ਦਿਓ। ਮਾਨ ਨੂੰ ਵੀ ਚਾਹੀਦਾ ਖੁੱਲ੍ਹ ਕੇ ਖੇਡੇ, ਰਹਿ ਤਾਂ ਫਿਰ ਅਗਲੇ ਨੂੰ ਵੈਸੇ ਵੀ ਨਹੀਂ ਦੇਣਾ। ਜੇ ਖੁੱਲ੍ਹ ਕੇ ਖੇਡੋਗੇ ਲੋਕ ਤਾਂ ਨਾਲ ਹੋਣਗੇ। ਬਹੁਤ ਕੁਝ ਐਸਾ ਹੈ। ਲੇਕਿਨ ਆ ਨਵਨੀਤ ਵਧਵਾ ਦੇ ਜਾਣ ਨੇ ਜਿਹੜੀ ਉਹਦੀ ਉਹਨੂੰ ਕੱਢਿਆ ਗਿਆ, ਉਸ ਤੋਂ ਬਾਅਦ ਇੱਕ ਵਾਰ ਫਿਰ ਇਹ ਚਰਚਾ ਸ਼ੁਰੂ ਕਰਤੀ ਕਿ ਮਾਨ ਸਾਹਿਬ ਦਾ ਕੋਈ ਵੀ ਲਾਇਆ ਹੋਇਆ ਬੰਦਾ, ਕੋਈ ਵੀ ਉਹਨਾਂ ਦੀ ਕੀਤੀ ਹੋਈ ਅਪਾਇੰਟਮੈਂਟ ਦਿੱਲੀ ਨੂੰ ਮਨਜ਼ੂਰ ਨਹੀਂ। ਜਿੰਨਾ ਚਿਰ ਦਿੱਲੀ ਦੀ ਮਨਜ਼ੂਰੀ ਨਹੀਂ ਮਿਲਦੀ, ਓਨਾ ਚਿਰ ਪੰਜਾਬ 'ਚ ਕੋਈ ਬੰਦਾ ਨਹੀਂ ਕੰਮ ਕਰ ਸਕਦਾ। ਇਉਂ ਲੱਗਣ ਲੱਗ ਗਿਆ। ਇੰਨਾ ਹੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।